ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦਿਹਾਤੀ ਦੇ ਪਿੰਡ ਮੁੱਦੇ, ਜੋ ਕਿ ਅਟਾਰੀ ਵਾਹਗਾ ਸਰਹੱਦ ਨੇੜੇ ਹੈ, ਉਸ ਵਿੱਚੋਂ ਇੱਕ ਨਸ਼ਾ ਤਸਕਰ ਦਾ ਘਰ ਢਾਹਿਆ ਗਿਆ। ਰਣਜੀਤ ਸਿੰਘ ਸਾਬਕਾ ਪੁਲਿਸ ਅਧਿਕਾਰੀ ਹੈ, ਜਿਸ ਨੂੰ ਨਸ਼ੇ ਦਾ ਧੰਦਾ ਕਰਨ ਦੇ ਚੱਲਦੇ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ। ਪੁਲਿਸ ਅਧਿਕਾਰੀ ਐਸਪੀ ਅਦਿੱਤਿਆ ਵਰੀਅਰ ਨੇ ਦੱਸਿਆ ਹੈ ਕਿ ਫਿਲਹਾਲ ਰਣਜੀਤ ਸਿੰਘ ਜੇਲ੍ਹ ਵਿੱਚ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਰਣਜੀਤ ਸਿੰਘ ਇੱਕ ਵੱਡਾ ਨਸ਼ਾ ਤਸਕਰ ਹੈ ਜੋ ਤੇ ਹੋਰ ਵੀ ਜੋ ਪ੍ਰਾਪਰਟੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਤੇ ਇਸ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ ਪਿੰਡ ਹੈ ਮੋਦੇ ਜੀ, ਮੋਦੇ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ, ਘਰਿੰਡਾ ਥਾਣੇ 'ਚ। ਬੰਦੇ ਦਾ ਨਾਮ ਹੈ ਰਣਜੀਤ ਸਿੰਘ। ਰਣਜੀਤ ਸਿੰਘ ਦੇ ਉੱਤੇ ਬਾਰਾਂ ਪਰਚੇ ਹੈ। ਹੁਣ ਬੰ- ਰਣ- ਰਣਜੀਤ ਸਿੰਘ ਜੇਲ੍ਹ 'ਚ ਹੈ। ਅਹ ਇਹਦਾ ਇੱਕ ਔਰ ਪ੍ਰਾਪਰਟੀ ਹੈ ਜਿ- ਜਿਹਦੇ ਤੇ ਅਠਾਹਠ ਐਫ ਦੀ ਕਾਰਵਾਈ ਕਰ ਰਹੇ ਹਾਂ, ਉਹਦਾ ਅਸੀਂ ਭੇਜੇ ਹਾਂ ਦਿੱਲੀ ਨੂੰ। ਜੇਲ੍ਹ ਦੇ ਅੰਦਰ ਹੈ ਜੀ, ਜੇਲ੍ਹ ਦੇ ਅੰਦਰ ਹੈ। ਇਹਦਾ ਇੱਕ ਕਨਵਿਕਸ਼ਨ ਵੀ ਹੋਇਆ ਹੈ। ਕਨਵਿਕਸ਼ਨ ਹੋਣ ਤੋਂ ਬਾਅਦ ਉਹ ਜੇਲ੍ਹ ਦੇ ਅੰਦਰ ਹੈ, ਹੁਣ ਉਹ ਰਹੇਗਾ ਜੇਲ੍ਹ ਦੇ ਅੰਦਰ। ਹਾਂਜੀ, ਸਰਪੰਚ ਨੇ ਕੀਤਾ ਹੈ ਜੀ। ਸਰਪੰਚ ਸਾਹਿਬ ਜੋ ਕਾਫੀ ਦਲੇਰ ਆਦਮੀ ਹੈ, ਵੈਰੀ ਪ੍ਰੋਐਕਟਿਵ ਆਦਮੀ ਹੈ, ਉਹਨਾਂ ਨੇ ਕੰਪਲੇਨ ਕੀਤੀ ਹੈ ਬੀਡੀਓਪੀ ਸਾਹਿਬ ਨੂੰ। ਬੀਡੀਓਪੀ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਮਦਦ ਮੰਗੀ ਹੈ। ਅਸੀਂ ਮਦਦ ਵਾਸਤੇ बढ़िया है जी, बढ़िया, बहुत बढ़िया ਸਹਿਯੋਗ ਦੇ ਰਹੇ हैं। मतलब ये जो ਕੰਪਲੇਨ ਆਏ ਹੈ ਸਾਡੇ ਕੋਲ, ਉਹ ਵੀ ਹੈ ਪਿੰਡ ਵਾਲਿਆਂ ਦੇ। ਮਤਲਬ ਨਸ਼ਾ ਤਸਕਰ ਤੇ ਨਸ਼ਾ ਦਾ ਜੋ ਬੈਕਬੋਨ ਹੈ, ਉਹ ਤਾਂ ਹੀ ਟੁੱਟ ਟੁੱਟ ਸਕਦਾ ਹੈ ਜੇਕਰ अपने बंदे सामने आ जाए, ਪਿੰਡ वाले सामने आ जाए, वो कहें कि जी ये बंदा कर रहा है, ये बंदा गलत कर रहा है। जब तक वो डरते हैं या वो सामने नहीं आते, फिर ये नशा वाला इशू खत्म ही नहीं होगा। ਇਸ ਕਰਕੇ ਇੱਕ ਔਰ ਪੋਰਟਲ ਵੀ ਬਣਾਏ ਹੈ ਜੀ, ਇੱਕ ਪੋਰਟਲ ਬਣਾਇਆ ਸੇਫ ਪੰਜਾਬ। ਸੇਫ ਪੰਜਾਬ ਪੋਰਟਲ ਵਾਸਤੇ ਅ, ਉਹਦੇ 'ਚ ਤੁਸੀਂ ਗੁਪਤ ਸੂਚਨਾ ਦੇ ਸਕਦੇ ਹੋ ਪੁਲਿਸ ਨੂੰ ਕਿ ਇੱਥੇ ਨਸ਼ਾ ਵਿਕ ਰਿਹਾ, ਇੱਥੇ ਨਸ਼ਾ ਵਿਕ ਰਿਹਾ। ਹੁਣ ਤੱਕ ਸਾਡੇ ਕੋਲ ਲ- ਲਗਭਗ ਅੱਸੀ ਕੰਪਲੇਂਟਸ ਵੀ ਆਏ ਹੈ। ਉਸ ਤੋਂ ਬਾਅਦ ਅਸੀਂ ਲਗਭਗ ਵੀਹ ਐਫ I R ਵੀ ਕੀਤੇ हैं। यही जी, मतलब बॉर्डर एरिया जो अपना है, मैं मानता हूँ कि सरकार भी मानते है कि ये अपना फर्स्ट विलेजेस है, जो अपना बॉर्डर विलेजेस है, they are the first villages जो अ, अपना सरकार का प्रायोरिटी भी है। मैं यही चाहता है कि अपना जो बॉर्डर वाले एरिया के आदमी है, वो आके पुलिस ਨਾਲ सहयोग करे, डेवलपमेंट ਨਾਲ सहयोग करे, सरकार ਨਾਲ सहयोग करे, ये सामने आ जाए और डेवलपमेंट एक्टिविटीज, पढ़ाई, एजुकेशन, हेल्थ, वो सब आगे आ जाए और पुलिस ਨਾਲ ही रहे और सरकार ਨਾਲ ही।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਪਿੰਡ ਮੋਦੇ ਦਾ ਸਰਪੰਚ ਹਾਂ ਜੀ, ਅਟਾਰੀ ਬਾਰਡਰ ਦੇ ਕੋਲ। ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਬਹੁਤ ਵਧੀਆ ਤੇ ਸ਼ਲਾਘਾਯੋਗ ਹੈ ਜੀ। ਨਹੀਂ, ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜੇ ਉਹਨਾਂ ਦੀਆਂ ਕਾਰਵਾਈਆਂ ਨੇ, ਜੋ ਪੰਜਾਬ ਸਰਕਾਰ ਨੇ, Bhagwant Mann ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ, ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਕਰਕੇ ਜੋ ਮੇਰਾ ਸਰਪੰਚ ਹੋਣ ਦੇ ਨਾਤੇ ਅਹ ਪ੍ਰਸ਼ਾਸਨ ਦਾ ਸਹਿਯੋਗ ਦੇਣ ਦਾ ਫਰਜ਼ ਬਣਦਾ ਹੈ, ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ। ਨਹੀਂ, ਬਿਲਕੁਲ ਖਤਮ ਹੋ ਸਕਦਾ ਜੀ। ਇਹਦਾ ਇੱਕ ਮੈਸੇਜ ਉਹਨਾਂ ਤ- ਤਸਕ- ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਕਰਦੇ ਕਰ, ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤਲਬ ਜਿਹੜਾ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਇਹਦਾ ਇੱਕ ਇੱਕ ਮਤਲਬ ਡਰ ਪੈਣ ਵਾਸਤੇ ਹੀ, ਹੋਰ ਕ- ਮਤਲਬ ਇਹਦੇ ਵਿੱਚ ਕਿਸੇ ਨੂੰ ਮਤਲਬ ਜਿਹੜਾ ਮੈਸੇਜ ਜਿਹੜਾ ਚੰਗਾ ਮੈਸੇਜ ਜਾਊਗਾ, ਜਿਹੜੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਤੋਂ ਬਾਜ਼ ਆਉਣਗੇ।
ਰਮਜੀਤ ਸਿੰਘ, ਬੀਡੀਪੀਓ ਅਟਾਰੀ। ਕਾਰਵਾਈ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਜਿੰਨੇ ਵੀ ਸਮਗਲਰ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਸੰਬੰਧੀ ਜਿਹੜੀ ਸਰਪੰਚ ਗ੍ਰਾਮ ਪੰਚਾਇਤ ਵੱਲੋਂ ਆਪਣੇ ਮਤੇ ਰਾਹੀਂ ਸੂਚਿਤ ਕੀਤਾ ਗਿਆ ਕਿ ਮੈਨੂੰ ਪੁਲਿਸ ਮਦਦ ਚਾਹੀਦੀ ਆ। ਇਸ ਸੰਬੰਧੀ ਪਹਿਲਾਂ ਨਿਸ਼ਾਨਦੇਹੀ ਕਰਵਾਈ ਗਈ ਰੈਵਨਿਊ ਡਿਪਾਰਟਮੈਂਟ ਤੋਂ, ਜਿਸ ਵਿੱਚ ਉਹਨਾਂ ਪੰਜ ਮਰਲੇ ਜਗ੍ਹਾ ਜਿਹੜੀ ਆ ਨਜਾਇਜ਼ ਕਬਜ਼ੇ ਦੀ ਨਹੀਂ ਸੀ, ਉਹ ਪੁਲਿਸ ਸਰਪੰਚ ਗ੍ਰਾਮ ਪੰਚਾਇਤ ਦੇ ਮਤੇ ਰਾਹੀਂ ਜੋ ਮਿਲੀ, ਉਹਨਾਂ ਨੂੰ ਪੁਲਿਸ ਮਦਦ ਦਵਾ ਕੇ ਜੋ ਪੰਜ ਮਰਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਉਹ ਹਟਾਇਆ ਗਿਆ। ਇਹਦਾ ਨਾਂ ਰਣਜੀਤ ਸਿੰਘ ਹੈ ਜੀ। ਇਹਦੇ ਬਾਰੇ ਪੁਲਿਸ ਵਾਲਿਆਂ ਨੂੰ ਪਤਾ ਜੀ। ਉਹ ਇਸ ਇਹਦੇ ਸੰਬੰਧੀ ਜਿਹੜੀ ਆ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਛੱਡਣ ਬਾਰੇ ਜਾਂ ਜਿਹੜੇ ਜਵਾ ਅਗਲੀ ਪੀੜ੍ਹੀ ਆ, ਉਹਨਾਂ ਵਾਸਤੇ ਪਿੰਡ ਵਿੱਚ ਵਾਲੀਬਾਲ ਦੀ ਗਰਾਊਂਡ ਤਿਆਰ ਕੀਤੀ ਆ, ਕਬੱਡੀ ਦੀ ਗਰਾਊਂਡ ਤਿਆਰ ਕੀਤੀ ਗਈ ਹੈ, ਕ੍ਰਿਕਟ ਦੀ ਗਰਾਊਂਡ ਤਿਆਰ ਕੀਤੀ ਗਈ ਹੈ, ਜੋ ਕਿ ਬੱਚੇ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦਿੱਤਾ ਜਾਵੇ।
ਕਾਰਵਾਈਆਂ ਇੱਦਾਂ ਵੀ ਹੋਣਗੀਆਂ ਜੀ।